ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਇੱਕ ਵਧੀਆ ਜਾਣਕਾਰੀ ਦੇਵਾਂਗੇ। ਜਿਵੇਂ ਆਪਣੇ ਘਰਾਂ ਦੇ ਵਿੱਚ plas ਹੁੰਦੇ ਨੇ ਜਾਂ ਆਪਣੀ ਵਰਕਸ਼ਾਪ ਦੇ ਉੱਪਰ plas ਹੁੰਦੇ ਨੇ, ਉਹ ਇਸ ਤਰ੍ਹਾਂ ਜਾਮ ਹੋ ਜਾਂਦੇ ਨੇ। ਆ ਦੇਖੋ ਜੀ, ਪੂਰੇ ਜਾਮ ਹੋਏ ਪਏ ਨੇ। ਜੇ ਐਂ ਕਰਦੇ ਆ, ਨਿਕਲਦਾ ਨਹੀਂ ਹੈਗਾ। ਜਿਵੇਂ ਆਹ plas ਚੱਲਦਾ, ਇਹਨੂੰ ਇਸ ਤਰ੍ਹਾਂ ਚੱਲਣ ਲਾ ਦਾਂਗੇ ਆਪਾਂ। ਕੀ ਕਰਾਂਗੇ ਕਿ ਛੋਟਾ ਜਿਹਾ ਕੰਮ ਕਰਾਂਗੇ, ਤੁਸੀਂ ਵੀ ਕੰਮ ਕਰ ਸਕਦੇ ਹੋ ਬਈ ਇਹ plas ਨੂੰ। ਆ ਦੇਖੋ ਸਾਰੇ ਚੰਗੀ ਤਰ੍ਹਾਂ, ਇਹ plas ਹੈ ਭੱਜਿਆ ਫਿਰਦਾ, ਜਮਾ ਓਕੇ ਹੈ ਬਈ, ਜਿਵੇਂ ਦੇਖ ਸਕਦੇ ਹੋ। ਆਪਾਂ ਆਹ plas ਨੂੰ ਵੀ ਕਰਾਂਗੇ ਠੀਕ। ਪਹਿਲਾਂ ਵੀਡੀਓ ਨੂੰ ਕਰ ਦਿਓ ਸ਼ੇਅਰ ਬਈ, ਤੇ ਨਾਲੇ ਕਮੈਂਟਾਂ ਸਾਨੂੰ ਰਾਏ ਜ਼ਰੂਰ ਦਿਓ ਬਈ ਕਿਵੇਂ ਲੱਗੀ ਵੀਡੀਓ। ਤੁਹਾਡੇ ਵੀ plas ਖਰਾਬ ਹੋ ਜਾਂਦੇ ਨੇ ਜਿਵੇਂ, ਤੇ ਤੁਸੀਂ ਵੀ ਕਰ ਸਕਦੇ ਹੋ ਠੀਕ ਹੈ। ਇੱਕ ਛੋਟਾ ਜਿਹਾ ਕੰਮ ਕਰਕੇ ਕਰ ਸਕਦੇ ਆ। ਆਹ ਦੇਖ ਲਓ ਜੀ, plas ਪੂਰਾ ਜ਼ੋਰ ਲਾ ਲਿਓ, plas ਨਹੀਂ ਹੱਲ ਰਿਹਾ। ਪਰ ਇਹ ਦੇਖਿਓ ਰੈਲਾ ਕਿਵੇਂ ਹੋ ਜਾਊਗਾ। ਜਿਵੇਂ ਆਹ plas ਚੱਲਦਾ ਨਾ, ਇਸ ਤਰ੍ਹਾਂ ਹੋ ਜਾਊਗਾ ਜੀ। ਆਪਾਂ ਕੀ ਕਰਾਂਗੇ, ਇਹਨੂੰ ਕਿਸੇ ਵੀ ਚੀਜ਼ ਦੇ ਵਿੱਚ ਬੰਨ ਲਿਓ, ਕਿਉਂਕਿ ਸਾਡੇ ਲਈ ਬਾਂਗ ਹੈ। ਵੈਸੇ ਤੁਸੀਂ ਹੱਥ 'ਚ ਫੜ ਕੇ ਵੀ ਇਹ ਕੰਮ ਕਰ ਸਕਦੇ ਹੋ। ਇੱਕ ਛੋਟਾ ਜਿਹਾ ਕੰਮ ਕਰ ਲਿਓ ਬਈ, ਇਸ ਤਰ੍ਹਾਂ ਨਾ plas ਨੂੰ ਬਾਂਗ 'ਚ ਬੰਨ ਕੇ ਤੇ ਆਪਾਂ ਇੱਕ ਲੈਣਾ ਗ੍ਰਾਈਂਡਰ ਆ, ਗ੍ਰਾਈਂਡਰ ਵਾਲਾ ਇਹਨੂੰ ਕਰਾਂਗੇ ਠੀਕ ਆਪਾਂ। ਲੈ ਵੀ, ਕਰਨਾ ਕੀ ਹੈ, ਤੁਸੀਂ ਨਾ ਪਹਿਲਾਂ ਪੂਰੇ ਧਿਆਨ ਨਾਲ ਦੇਖ ਲਓ। ਜਿਹੜੀ ਆਹ ਸਾਫ਼ ਹੈ ਨਾ, ਉਹਨੂੰ ਸਾਫ਼ ਕਰਨਾ ਇਹਨੂੰ। ਜਿਹੜੀ ਇਹਦੀ ਪਿੰਨ ਹੁੰਦੀ ਹੈ, ਜਾਮ ਹੋ ਜਾਂਦੀ ਹੈ, ਉਹਨੂੰ ਆਪਾਂ ਓਕੇ ਕਰਾਂਗੇ। ਦੇਖੋ ਤੁਸੀਂ, ਇਹ ਤੁਸੀਂ ਦੋਨੇ ਸਾਈਡ ਤੋਂ ਸਾਫ਼ ਕਰ ਲੈਣਾ plas ਨੂੰ, ਇੱਕ ਸਾਈਡ ਨਹੀਂ, ਦੋਨੇ ਸਾਈਡ ਸਾਫ਼ ਕਰ ਲਿਓ ਜੀ। ਫੇਰ ਬਣੂ ਇਹਦੀ ਗੱਲ ਆ, ਜਿਵੇਂ ਨਵਾਂ plas ਹੁੰਦਾ ਨਾ, ਉਸ ਤਰ੍ਹਾਂ ਚੱਲੂਗਾ ਜੀ ਇਹ। ਦੋਨਾਂ ਪਾਸੋਂ ਕਰਕੇ ਸਾਫ਼ ਚੰਗੀ ਤਰ੍ਹਾਂ, ਫਿਰ ਤੁਸੀਂ ਚੈੱਕ ਕਰਨਾ ਹੈ, ਨਹੀਂ ਦੁਬਾਰੇ ਫੇਰ ਰਗੜਨਾ। ਆ ਦੇਖੋ ਜੀ, plas ਚੱਲ ਪਿਆ ਜੀ। ਇਹ ਜਿਹੜੀ ਪਿੰਨ ਹੈ, ਆਹ ਪਿੰਨ ਹੁੰਦੀ ਹੈ, ਇੱਕ ਸਾਈਡ ਨੂੰ ਦੇਖੋ, ਇੱਕ ਸਾਈਡ ਖੜੀ ਹੈ ਤੇ ਇੱਕ ਪਾਸਿਓਂ ਹਜੇ ਟਾਈਟ ਹੈ ਥੋੜੀ ਜੀ ਹਲਕਾ। ਇਹਨੂੰ ਆਪਾਂ ਫੇਰ ਰਗੜ ਦਾਂਗੇ। ਜਿੰਨੇ ਤੱਕ ਟਾਈਟ ਹੈ, ਇੰਨੇ ਤੱਕ ਇਹਨੂੰ ਰਗੜਨਾ ਪੈਣਾ, ਕਿਉਂਕਿ ਪਿੰਨ ਕਿਤੇ ਨਾ ਕਿਤੇ ਮਾੜੀ ਮੋਟੀ ਇਹ ਟਾਈਟ ਹੈ ਉੱਪਰਲੀ ਸਾਈਡ।
ਲੈ plas ਆਪਣਾ ਓਕੇ ਹੋ ਗਿਆ। ਲੈ ਵੀ ਰਗੜਨ ਤੋਂ ਬਾਅਦ ਆਪਾਂ ਕੀ ਕਰਾਂਗੇ, ਥੋੜੇ ਹਲਕਾ ਜਿਹਾ ਟਾਈਟ ਰਹੇ ਤਾਂ ਤੁਸੀਂ ਇਸ ਤਰ੍ਹਾਂ ਨਾ ਧਰ ਕੇ ਇੱਕ ਫੜੀ ਇਸ ਤਰ੍ਹਾਂ ਦੀ ਪੈਨ ਲਾ ਲੈਣੀ ਹੈ। ਪੈਨ ਲੈ ਕੇ ਨਾ ਇਹਦੇ ਇੱਕ ਸੱਟ ਲਾ ਦੇਣੇ ਦੱਬ ਕੇ, ਥੱਲੇ ਕੋਈ ਖਾਲੀ ਥਾਂ ਰੱਖ ਲੈਣਾ। ਇਹ ਆ ਦੇਖੋ, ਇਸ ਤਰ੍ਹਾਂ ਪੂਰੀ ਪੂਰੀ ਪਿੰਨ ਹੋਵੇ, ਦਿਖਾਏ ਨੇੜੇ ਬਈ ਜ਼ੂਮ ਕਰਕੇ, ਇਸ ਤਰ੍ਹਾਂ ਪੂਰੀ ਪੂਰੀ ਪਿੰਨ ਹੋਵੇ, ਸੱਟ ਵਧੀਆ ਲਾ ਦਿਓ ਇੱਕ। ਪਲਾਸ ਦੇਖਦੇ ਹਾਂ ਆਪਾਂ ਚੈੱਕ ਕਰਕੇ। ਲੈ ਵੀ ਦੇਖ ਸਕਦੇ ਆ, ਕੱਲੀ ਉਂਗਲ ਨਾਲ ਵੀ plas ਜਮਾ ਓਕੇ ਹੋ ਗਿਆ। ਜੇ ਤੁਸੀਂ ਵੀ ਆਪਣੇ plas ਨੂੰ ਠੀਕ ਕਰਨਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਕਰ ਸਕਦੇ ਹੋ ਜੀ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਕਰ ਜ਼ਰੂਰ ਕਰ ਦਿਓ, ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਵੀਡੀਓ। ਨਾਲੇ plas ਸੋਹਣਾ ਹੋ ਗਿਆ। ਆ ਦੇਖੋ ਜੀ, ਜਿਹੜੇ ਆ ਪਿੰਨ ਹੁੰਦੀ ਆ ਜਾਮ ਹੋ ਜਾਂਦੇ ਆ। ਹੁਣ ਦੇਖੋ ਕੱਲੀ ਪਿੰਨ ਖੜੀ ਹੈ, ਚੱਲ ਰਿਹਾ ਕੱਲਾ plas। ਆ ਦੇਖੋ ਜੀ, ਇਸ ਤਰ੍ਹਾਂ ਜੀ ਪੂਰਾ ਰੈਲਾ ਹੋ ਚੁੱਕਿਆ ਇਹ plas। ਮਾੜਾ ਜਿਹਾ ਆਪਾਂ ਲਾ ਲਾਂਗੇ ਤੇਲ ਇਹਨੂੰ, ਵਧੀਆ ਗੱਲਬਾਤ ਹੋਈ। ਤੇਲ ਅਸੀਂ ਤਾਂ ਲਾ ਰਹੇ ਹਾਂ, ਨਾਲ ਤਾਂ ਰੈਲਾ ਹੋ ਜੂ, ਨਾਲੇ ਇਹਨੂੰ ਜਰ ਨਹੀਂ ਲੱਗੂਗੀ, ਕਿਉਂਕਿ ਰਗੜਤਾ ਨਾ ਆਪਾਂ, ਵੈਸੇ ਤਾਂ ਆਪਾਂ ਕੰਮ ਡੇਲੀ ਕਰਦੇ ਆਂ, ਜਰ ਤਾਂ ਲੱਗਣੀ ਨਹੀਂ। ਆ ਦੇਖ ਸਕਦੇ ਹੋ। ਲੈ ਓਕੇ, ਤੁਸੀਂ ਵੀ ਕਰ ਸਕਦੇ ਹੋ ਬਈ। ਧੰਨਵਾਦ ਸਾਰੇ ਵੀਰਾਂ ਦਾ।